ਔਰਤ ਦੀਵਾਰ ਨਾਲ ਲੱਗੀ ਬੈਠੀ ਸੀ ਅਤੇ ਕੰਬ ਰਹੀ ਸੀ। ਬਾਹਰ ਭਾਰੀ ਧੁੰਦ ਅਤੇ ਠੰਢ ਪੈ ਰਹੀ ਸੀ। ਕਮਰੇ ਵਿੱਚ ਬਿਲਕੁਲ ਚੁੱਪ ਛਾਈ ਹੋਈ ਸੀ। ਅੱਗ ਵੀ ਬਿਨਾਂ ਆਵਾਜ਼ ਦੇ ਸੜ ਰਹੀ ਸੀ। ਕੇਵਲ ਕਦੇ ਕੋਈ ਕੋਲਾ ਟੁੱਟਦਾ ਤਾਂ ਉਹੀ ਆਵਾਜ਼ ਹੁੰਦੀ। ਕਮਰੇ ਦੇ ਵਿਚਕਾਰ ਬਿਸਤਰੇ 'ਤੇ ਇੱਕ ਆਦਮੀ ਪਿਆ ਸੀ। ਉਹ ਕਾਫ਼ੀ ਸਮੇਂ ਤੋਂ ਹੌਲੀ-ਹੌਲੀ ਮਰ ਰਿਹਾ ਸੀ। ਡਾਕਟਰ ਚੁੱਪਚਾਪ ਆਉਂਦਾ-ਜਾਂਦਾ ਰਹਿੰਦਾ, ਪਰ ਉਸਦੇ ਪੈਰਾਂ ਦੀ ਆਵਾਜ਼ ਕਾਰਪੇਟ ਵਿੱਚ ਦਬ ਜਾਂਦੀ। ਅਜੇ ਵੀ ਉਹ ਔਰਤ ਉਸ ਕੋਨੇ ਵਿੱਚ ਬੈਠੀ ਸੀ, ਬਿਸਤਰੇ ਤੋਂ ਦੂਰ। ਅਚਾਨਕ ਉਸਨੇ ਸਿਰ ਚੁੱਕਿਆ। ਦਰਵਾਜ਼ੇ 'ਤੇ ਕੋਈ ਆਵਾਜ਼ ਹੋਈ। ਇੱਕ ਪਲ ਬਾਅਦ ਦਰਵਾਜ਼ਾ ਹੌਲੀ-ਹੌਲੀ ਖੁੱਲ੍ਹਿਆ। ਅੰਦਰ ਇੱਕ ਸਾਇਆ ਆਇਆ। ਔਰਤ ਦੀਆਂ ਅੱਖਾਂ ਡਰ ਨਾਲ ਵੱਡੀਆਂ ਹੋ ਗਈਆਂ। ਇਹ ਮੌਤ ਸੀ। ਉਹ ਬਹੁਤ ਲੰਮਾ ਸੀ। ਉਸ ਦਾ ਚਿਹਰਾ ਬਹੁਤ ਪੀਲਾ ਤੇ ਠੰਡਾ ਸੀ। ਉਸ ਦੀਆਂ ਅੱਖਾਂ ਕਾਲੀਆਂ, ਡੂੰਘੀਆਂ, ਬਿਨਾਂ ਕਿਸੇ ਰੌਸ਼ਨੀ ਦੇ। ਮੌਤ ਬਿਸਤਰੇ ਵੱਲ ਵਧੀ। "ਨਹੀਂ," ਉਹ ਚੀਕੀ, "ਤੂੰ ਉਸਨੂੰ ਨਹੀਂ ਲਿਜਾ ਸਕਦੀ। ਮੈਂ ਉਸਨੂੰ ਨਹੀਂ ਜਾਣ ਦੇਵਾਂਗੀ।" ਮੌਤ ਨੇ ਹੌਲੀ ਜਿਹਾ ਸਿਰ ਮੋੜਿਆ ਅਤੇ ਉਸ ਦੇ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਨਾ ਗੁੱਸਾ ਸੀ ਤੇ ਨਾ ਹੀ ਤਰਸ। "ਉਸ ਦਾ ਸਮਾਂ ਆ ਗਿਆ ਹੈ," ਮੌਤ ਬੋਲੀ। ਉਸ ਦੀ ਆਵਾਜ਼ ਦੂਰ ਦੀ ਹਵਾ ਵਰਗੀ ਸੀ। "ਨਹੀਂ, ਨਹੀਂ," ਔਰਤ ਦੁਬਾਰਾ ਚੀਕੀ। ਉਹ ਮੌਤ ਅਤੇ ਬਿਸਤਰੇ ਦੇ ਵਿਚਕਾਰ ਖੜ੍ਹ ਗਈ। ਮੌਤ ਬੋਲੀ, "ਤੂੰ ਮੈਨੂੰ ਨਹੀਂ ਰੋਕ ਸਕਦੀ। ਮੈਂ ਬਹੁਤ ਦੇਰ ਤੋਂ ਉਡੀਕ ਰਹੀ ਹਾਂ। ਹੁਣ ਉਹ ਮੇਰਾ ਹੈ।" ਔਰਤ: "ਤੂੰ ਉਸਨੂੰ ਨਹੀਂ ਲਿਜਾ ਸਕਦੀ," ਉਹ ਕੰਬਦੀ ਆਵਾਜ਼ ਵਿੱਚ ਬੋਲੀ। "ਉਹ ਮੇਰਾ ਸਭ ਕੁਝ ਹੈ। ਮੈਂ ਉਸਨੂੰ ਤੈਨੂੰ ਨਹੀਂ ਦੇਵਾਂਗੀ।" ਮੌਤ ਅੱਗੇ ਵਧੀ। ਔਰਤ ਨੇ ਭੱਜ ਕੇ ਉਸਦੀ ਬਾਂਹ ਫੜ ਲਈ। ਉਹ ਬਾਂਹ ਬਰਫ਼ ਵਾਂਗ ਠੰਡੀ ਸੀ। "ਤੈਨੂੰ ਉਸ ਨਾਲ ਬਹੁਤ ਪਿਆਰ ਹੈ," ਮੌਤ ਨੇ ਕਿਹਾ। "ਹਾਂ," ਉਹ ਰੋਂਦੀ ਹੋਈ ਬੋਲੀ। "ਤੂੰ ਉਸਨੂੰ ਰੱਖਣਾ ਚਾਹੁੰਦੀ ਹੈ, ਜਦ ਕਿ ਉਹ ਤੜਫ਼ ਰਿਹਾ?" ਉਹ ਕਹਿੰਦੀ ਹੈ, "ਹਾਂ, ਭਾਵੇਂ ਉਹ ਆਪਣੀ ਪੀੜ ਵਿੱਚ ਮੈਨੂੰ ਬੁਲਾ ਰਿਹਾ ਹੈ।" "ਹਾਂ, ਤੂੰ ਬਹੁਤ ਸੁਆਰਥੀ ਹੈ," ਮੌਤ ਨੇ ਕਿਹਾ।
ਔਰਤ ਫ਼ਰਸ਼ 'ਤੇ ਡਿੱਗ ਗਈ ਤੇ ਚੀਕਣ ਲੱਗੀ, "ਉਹ ਮੇਰਾ ਸਭ ਕੁਝ ਹੈ, ਮੈਂ ਉਸਨੂੰ ਨਹੀਂ ਦੇ ਸਕਦੀ।" ਮੌਤ ਨੇ ਕੁਝ ਸਮਾਂ ਚੁੱਪਚਾਪ ਉਸਨੂੰ ਵੇਖਿਆ। ਫਿਰ ਬੋਲੀ, "ਤੂੰ ਨਹੀਂ ਸਮਝਦੀ। ਮੈਂ ਕਠੋਰਤਾ ਨਾਲ ਨਹੀਂ ਆਈ, ਮੈਂ ਰਹਿਮ ਨਾਲ ਆਈ ਹਾਂ। ਉਸਦੇ ਲਈ ਮੈਂ ਸ਼ਾਂਤੀ ਹਾਂ।" ਔਰਤ ਬੋਲੀ, "ਨਹੀਂ।" ਮੌਤ ਫਿਰ ਬਿਸਤਰੇ ਵੱਲ ਵਧੀ। ਮਰਨ ਵਾਲੇ ਆਦਮੀ ਨੇ ਸਿਰ ਹਿਲਾਇਆ, ਉਸ ਦੀਆਂ ਦੁਖੀ ਅੱਖਾਂ ਖੁੱਲ੍ਹੀਆਂ ਅਤੇ ਉਸਨੇ ਆਪਣੇ ਕੋਲ ਮੌਤ ਖੜ੍ਹੀ ਵੇਖੀ। ਉਹਦੇ ਬੁੱਲ੍ਹਾਂ 'ਤੇ ਥੋੜ੍ਹੀ-ਥੋੜ੍ਹੀ ਮੁਸਕਾਨ ਆਈ। "ਧੰਨਵਾਦ," ਉਹ ਹੌਲੀ ਬੋਲਿਆ। ਫਿਰ ਉਹ ਦਰਵਾਜ਼ੇ ਤੋਂ ਬਾਹਰ ਚਲੀ ਗਈ। ਦਰਵਾਜ਼ਾ ਖੁੱਲ੍ਹਿਆ ਤਾਂ ਧੁੰਦ ਕਮਰੇ ਵਿੱਚ ਹੌਲੀ-ਹੌਲੀ ਦਾਖ਼ਲ ਹੋ ਰਹੀ ਸੀ। ਡਾਕਟਰ ਚੁੱਪਚਾਪ ਅੰਦਰ ਆਇਆ ਅਤੇ ਬਿਸਤਰੇ ਦੇ ਕੋਲ ਖੜ੍ਹ ਗਿਆ। ਉਸਨੇ ਆਦਮੀ ਦੀ ਨਬਜ਼ ਦੇਖੀ। ਉਹ ਮਰ ਚੁੱਕਿਆ ਸੀ ਅਤੇ ਉਸਨੇ ਮੂੰਹ 'ਤੇ ਚਾਦਰ ਖਿੱਚ ਦਿੱਤੀ। ਔਰਤ ਉਸ 'ਤੇ ਸਿਰ ਰੱਖ ਕੇ ਰੋਂਦੀ ਰਹੀ। ਕੁਝ ਸਮੇਂ ਬਾਅਦ ਨੌਕਰਾਣੀ ਕਮਰੇ ਵਿੱਚ ਆਉਂਦੀ ਹੈ। ਜਦੋਂ ਉਹ ਬਿਸਤਰੇ ਦੇ ਨੇੜੇ ਆਉਂਦੀ ਹੈ ਤਾਂ ਉਹ ਚੀਕ ਪੈਂਦੀ ਹੈ। ਬਿਸਤਰੇ 'ਤੇ ਇੱਕ ਮਰਿਆ ਹੋਇਆ ਆਦਮੀ ਸੀ ਅਤੇ ਉਸ 'ਤੇ ਡਿੱਗੀ ਹੋਈ ਮਰੀ ਹੋਈ ਔਰਤ। ਮੌਤ ਨੇ ਦੋਵਾਂ ਨੂੰ ਹੀ ਲੈ ਲਿਆ। ਪਤੀ ਪੀੜ ਤੋਂ ਮੁੱਕ ਗਿਆ ਅਤੇ ਔਰਤ ਦੁੱਖ, ਡਰ ਅਤੇ ਗ਼ਮ ਵਿੱਚ ਆਪ ਹੀ ਮਰ ਗਈ। ਤਾਂ ਇਹ ਕਹਾਣੀ ਇਹ ਦਿਖਾਉਂਦੀ ਹੈ ਕਿ ਕਈ ਵਾਰ ਮੌਤ ਡਰ ਨਹੀਂ, ਤੜਫੇ ਹੋਏ ਲਈ ਰਹਿਮ ਹੁੰਦੀ ਹੈ।